ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਜਿੱਥੇ ਵੱਡੀ ਕਾਰਵਾਈ ਕੀਤੀ ਗਈ ਸੀਬੀਆਈ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ DIG Harcharan Singh Bhullar ਦੇ ਵਿਰੁੱਧ, ਤੇ ਦੂਸਰੇ ਪਾਸੇ ਕਰੋੜਾਂ ਰੁਪਏ ਦੇ ਖਦਸ਼ੇ, ਤੱਥ ਸਬੂਤ ਇਕੱਠੇ ਕੀਤੇ ਗਏ ਨੇ ਸੀਬੀਆਈ ਵੱਲੋਂ। 50 ਕਰੋੜ ਰੁਪਏ ਦੀ ਬੇਨਾਮੀ ਜਾਇਦਾਦ ਬਣਾਈ ਗਈ ਹਰਚਰਨ ਸਿੰਘ ਭੁੱਲਰ ਅਤੇ ਉਸ ਦੇ ਪਰਿਵਾਰ ਵੱਲੋਂ, ਯਾਨੀ ਕਿ ਅਹੁਦੇ ਦਾ ਭਰਪੂਰ ਫਾਇਦਾ ਉਠਾਇਆ। ਇੱਕ ਪਾਸੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰ ਦਿੱਤਾ, ਲੇਕਿਨ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਕਿੱਡੇ ਵੱਡੇ ਵੱਡੇ ਕਾਂਡ ਹੋ ਰਹੇ ਨੇ। ਇਹ 750 ਕਰੋੜ ਰੁਪਏ ਨਕਦੀ ਜਿਹੜੀ ਉਹਨਾਂ ਦੇ ਘਰ ਦੇ ਵਿੱਚੋਂ ਫੜੀ ਗਈ ਹੈ, ਇਹ ਇੱਕ ਦਿਨ ਦੇ ਵਿੱਚ ਪੈਸਾ ਇਕੱਠਾ ਨਹੀਂ ਕੀਤਾ ਜਾ ਸਕਦਾ, ਇਸ ਨੂੰ 3 ਤੋਂ 4 ਸਾਲ ਲੱਗੇ ਹੋਣਗੇ। ਇੱਕ ਪਾਸੇ ਗੁਲਾਬ ਚੰਦ ਕਟਾਰੀਆ ਤੇ ਦੂਸਰੇ ਪਾਸੇ DIG Harcharan Singh Bhullar ਦੀਆਂ ਚੀਕਾਂ ਪੈ ਗਈਆਂ ਨੇ, ਜਿੱਥੇ ਕਿ ਕੈਦੀਆਂ ਦੀਆਂ ਚੀਕਾਂ ਪਵਾਉਂਦੇ ਸੀ, ਮੁਲਜ਼ਮਾਂ ਨੂੰ ਫੜਦੇ ਸੀ ਜੰਗ ਨਸ਼ਿਆਂ ਵਿਰੁੱਧ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਪੈਸ਼ਲ ਡਿਊਟੀ DIG Harcharan Singh Bhullar ਦੀ ਲਗਵਾਈ ਸੀ, ਲੇਕਿਨ ਹਰਚਰਨ ਸਿੰਘ ਭੁੱਲਰ ਅਜਿਹਾ ਕਰਨਗੇ, ਇਸ ਦੀ ਜਾਣਕਾਰੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਨਹੀਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੁਝ ਵੀ DIG Harcharan Singh Bhullar ਨੂੰ ਲੈ ਕੇ ਨਹੀਂ ਬੋਲ ਰਿਹਾ। ਦੂਸਰੇ ਪਾਸੇ ਖਬਰ ਆ ਰਹੀ ਹੈ ਕਿ ਚੰਡੀਗੜ੍ਹ ਵਿੱਚ ਸੀਬੀਆਈ ਦੁਆਰਾ ਗ੍ਰਿਫਤਾਰ ਕੀਤੇ ਗਏ DIG Harcharan Singh Bhullar ਨੂੰ ਬੁੜੈਲ ਜੇਲ੍ਹ ਵਿੱਚ ਰੱਖਿਆ ਗਿਆ ਸੀ। ਜੇਲ੍ਹ ਵਿੱਚ ਉਹਨਾਂ ਨੂੰ ਬਜ਼ੁਰਗਾਂ ਦੀ ਬੈਰਕ ਵਿੱਚ ਰੱਖਿਆ ਗਿਆ, ਜਿੱਥੇ ਉਹਨਾਂ ਦੀ ਪਹਿਲੀ ਰਾਤ ਕੱਟੀ। ਇਸ ਬੈਰਕ ਦੀ ਖਾਸੀਅਤ ਇਹ ਹੈ ਕਿ 50 ਸਾਲਾਂ ਦੀ ਉਮਰ ਦੇ ਆਸ-ਪਾਸ ਦੇ ਕੈਦੀ ਦੇ ਬੰਦੀਆਂ ਨੂੰ ਰੱਖਿਆ ਜਾਂਦਾ ਹੈ। ਬੁੜੈਲ ਦੀ ਜੇਲ੍ਹ ਦੇ ਵਿੱਚ ਖੁਲਾਸੇ ਵੀ ਹੋਏ ਨੇ। ਲਗਭਗ 50 ਕਰੋੜ ਰੁਪਏ ਦੇ ਹਵਾਲੇ ਵਿਜੀਲੈਂਸ ਨੇ ਕਿਵੇਂ ਇਕੱਠੇ ਕੀਤੇ, ਕਿਹੜੀ ਦੁਖਦੀ ਰਗ ਉੱਤੇ ਹੱਥ ਰੱਖਿਆ ਗਿਆ DIG Gurcharan Singh Bhullar ਦੀ, ਕਿਉਂਕਿ ਇਹ ਮਾਮਲਾ ਆ ਗਿਆ ਹੈ ਸੈਂਟਰ ਸਰਕਾਰ ਦੇ ਹੱਥ ਵਿੱਚ। ਸੈਂਟਰ ਸਰਕਾਰ ਪੂਰੀ ਤਰ੍ਹਾਂ ਤਹਿਕੀਕਾਤ, ਇਨਵੈਸਟੀਗੇਸ਼ਨ ਕਰੇਗੀ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਹੋਰ ਵੱਡੇ ਆਗੂ ਇਨਵੋਲਵ ਨੇ। ਜੇਲ੍ਹ ਸੂਤਰਾਂ ਦੇ ਅਨੁਸਾਰ ਮਹਿੰਗੇ ਸ਼ੌਕ ਰੱਖਣ ਵਾਲੇ IPS Bhullar ਦੀ ਪਹਿਲੀ ਰਾਤ ਬੇਚੈਨੀ ਵਿੱਚ ਲੰਘੀ। ਸਾਥੀ ਬੰਦੀਆਂ ਨਾਲ ਸੌਣ ਲਈ ਉਹਨਾਂ ਨੂੰ ਗੱਦਾ ਦਿੱਤਾ ਗਿਆ ਅਤੇ ਸਿਰਹਾਣਾ ਵੀ ਦਿੱਤਾ ਗਿਆ, ਪਰ ਉਹ ਸਾਰੀ ਰਾਤ ਪਾਸੇ ਹੀ ਲੈਂਦੇ ਰਹੇ ਅਤੇ ਸਹੀ ਢੰਗ ਨਾਲ ਸੌਂ ਨਹੀਂ ਪਾਏ, ਕਿਉਂਕਿ ਘਰ ਦੇ ਵਿੱਚ ਤਾਂ ਉਹਨਾਂ ਨੂੰ ਪੈਗ ਵੀ ਮਿਲ ਜਾਂਦਾ ਹੋਵੇਗਾ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚੋਂ 40 ਲੀਟਰ ਵਿਦੇਸ਼ੀ ਦਾਰੂ ਫੜੀ ਗਈ, ਗਹਿਣੇ ਵੀ ਫੜੇ ਗਏ, ਦੂਸਰੇ ਪਾਸੇ ਹਥਿਆਰ ਵੀ ਫੜੇ ਗਏ ਅਤੇ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਵੀ ਆਪਣੀ ਗ੍ਰਿਫਤ ਦੇ ਵਿੱਚ ਲੈ ਲਈਆਂ ਨੇ ਵਿਜੀਲੈਂਸ ਨੇ। ਇਸ ਬੈਰਕ ਵਿੱਚ ਪਹਿਲਾਂ ਤੋਂ ਇੱਕ IPS ਅਧਿਕਾਰੀ ਹਜੂਰ ਜ਼ੈਦੀ ਬੰਦ ਹੈ, ਜੋ ਕਿ ਕਸਟਡੀ ਵਿੱਚ ਇੱਕ ਨੌਜਵਾਨ ਦੀ ਮੌਤ ਦਾ ਆਰੋਪੀ ਹੈ। ਅਦਾਲਤ ਨੇ ਉਸ ਨੂੰ ਸਜ਼ਾ ਸੁਣਾਈ ਸੀ ਅਤੇ ਉਹ ਜਿਨ੍ਹਾਂ ਨੇ ਭੁੱਲਰ ਦਾ ਹੌਸਲਾ ਵਧਾਇਆ ਸੀ। ਦੱਸ ਦਈਏ ਕਿ ਇਸ ਬੁੜੈਲ ਜੇਲ੍ਹ ਵਿੱਚ ਇੱਕ ਹੋਰ ਸਾਬਕਾ ਆਈਪੀਐਸ ਮਾਲਵਿੰਦਰ ਸਿੰਘ ਸਿੱਧੂ ਵੀ ਕੈਦ ਹਨ, ਜਿਨ੍ਹਾਂ ਨੇ ਅਦਾਲਤ ਵਿੱਚ ਆਪਣੇ ਜਵਾਈ ਨੂੰ ਗੋਲੀ ਮਾਰ ਦਿੱਤੀ ਸੀ। ਡੀਆਈਜੀ ਦੇ ਨਾਲ ਫੜੇ ਗਏ ਵਿਚੋਲੀਏ ਕ੍ਰਿਸ਼ਨ ਨੂੰ ਅਲੱਗ ਬੈਰਕ ਵਿੱਚ ਰੱਖਿਆ ਗਿਆ ਹੈ। ਜੇਲ੍ਹ ਦੇ ਸੂਤਰਾਂ ਅਨੁਸਾਰ ਉਸ ਦੀ ਸਾਰੀ ਰਾਤ ਬੇਚੈਨੀ ਭਰੀ ਰਹੀ। ਉਹ ਜ਼ਿਆਦਾਤਰ ਜਾਗਦੇ ਇੱਧਰ ਉੱਧਰ ਪਾਸੇ ਲੈਂਦੇ ਰਹੇ। ਕਿਹੜੇ ਕਿਹੜੇ ਆਈਪੀਐਸ ਜੇਲ੍ਹ ਵਿੱਚ ਹਨ? ਯਾਨੀ ਕਿ DIG ਹਰਚਰਨ ਸਿੰਘ Bhullar ਤੋਂ ਇਲਾਵਾ ਹੋਰ ਵੀ ਆਈਪੀਐਸ ਅਫਸਰ ਬੁੜੈਲ ਦੀ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੀ ਅਹੁਦੇ ਦਾ, ਆਪਣੀ ਗਰਿਮਾ ਦਾ ਭਰਪੂਰ ਫਾਇਦਾ ਉਠਾਇਆ। ਪੰਜਾਬ ਦੇ ਵਿੱਚ ਇਸ ਵਾਰ ਪੂਰੀ ਪੂਰੀ ਤਰਥੱਲੀ ਮਚੀ ਹੋਈ ਹੈ। ਹੁਣ ਰਿਮਾਂਡ ਤੇ ਨੇ, ਰਿਮਾਂਡ ਤੇ ਬੜੇ ਵੱਡੇ ਤੱਥ, ਸਬੂਤ ਵਿਜੀਲੈਂਸ ਅਤੇ, ਸੌਰੀ, ਸੀਬੀਆਈ ਤੇ ਸੀਬੀਐਸ ਦੇ ਸਰਵ ਉੱਚ ਅਧਿਕਾਰੀ ਕਰਨਗੇ। ਸੂਤਰਾਂ ਤੋਂ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਮੰਤਰੀ, ਵਿਧਾਇਕ, ਚਾਹੇ ਉਹ ਸਾਬਕਾ ਨੇ, ਚਾਹੇ ਉਹ ਮੌਜੂਦਾ ਨੇ, ਉਹਨਾਂ ਉੱਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ, ਕਿਉਂਕਿ ਦੱਸਿਆ ਜਾ ਰਿਹਾ ਕਿ ਡੀਆਈਜੀ ਦੀਆਂ ਤਾਰਾਂ ਉੱਪਰ ਤੱਕ ਜੁੜੀਆਂ ਹੋਈਆਂ ਨੇ। ਉੱਪਰ ਤੱਕ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਨੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਥੱਲੇ ਪੰਜਾਬ ਦੀ ਸਾਰੀ ਅਫਸਰਸ਼ਾਹੀ ਸੀ। ਇਸ ਦਾ ਪ੍ਰਗਟਾਵਾ ਕੁੰਵਰ ਵਿਜੇ ਪ੍ਰਤਾਪ ਸਿੰਘ ਅਤੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੀਤਾ ਹੈ। ਯਾਨੀ ਕਿ ਡੀਆਈਜੀ ਦੀਆਂ ਹੁਣ ਪੈਣਗੀਆਂ ਚੀਕਾਂ ਤੇ ਪਤਾ ਲੱਗੇਗਾ ਕਿ ਕਿਹੜੇ-ਕਿਹੜੇ ਜ਼ੁਲਮ ਤੇ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਕੀਤਾ ਹੈ। ਉਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਸੀਬੀਆਈ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ। ਧੰਨਵਾਦ।